ਭਗਵੰਤ ਮਾਨ ਤੇ ਮੈਨੂੰ ਬਹੁਤ ਰੰਜ ਬੜਾ ਅਫਸੋਸ ਔਰ ਬਹੁਤ ਭਾਰੀ ਗਿਲਾ ਹੈ ਕਿ ਤੁਸੀਂ ਪੰਜਾਬ ਦਾ ਰਹਿਣ ਵਾਲਾ ਹੋ ਕੇ ਇੱਕ ਪੰਜਾਬ ਦੀ ਇਨਕਲਾਬੀ ਪੱਗ ਬਨ ਕੇ ਪਿੱਛੇ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਟੰਗ ਕੇ ਕਰ ਕੀ ਰਹੇ ਹੋ ਤੁਸੀਂ ਦਿੱਲੀ ਦੇ ਕਹਿਣ ਦੇ ਉੱਤੇ ਪਹਿਲਾਂ ਭਾਈ ਅਮਰਪਾਲ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਕਲਸੀ ਔਰ ਹੋਰ ਨਾ ਨੌਜਵਾਨਾਂ ਤੇ ਐਨਐਸਏ ਲਈ ਜੋ ਕਿ ਸਰਾਸਰ ਗਲਤ ਆ ਕੱਲ ਪਰਸੋਂ ਦਾ ਤੁਸੀਂ ਦੇਖ ਰਹੇ ਹੋ ਕਿ ਕੱਲੇ ਮੋਗੇ ਜ਼ਿਲ੍ਹੇ ਦੇ ਚਾ ਥੋੜੇ ਜਿਹੇ ਇਲਾਕੇ ਵਿੱਚ 14-15 ਨਸ਼ੇ ਦੇ ਨਾਲ ਮੌਤਾਂ ਹੋ ਗਈਆਂ ਤਾਂ ਪੰਜਾਬ ਸਰਕਾਰ ਤਾਂ ਨਸ਼ਾ ਕੰਟਰੋਲ ਕਰਨੀ ਪਾ ਰਹੀ ਇਸ ਤਰ੍ਹਾਂ ਨਾਲ ਤੁਸੀਂ ਇੱਕ ਸਾਲ ਵਧਾਈਆ ਤਾਂ ਇਹ ਮੈਂ ਸਮਝਦਾ ਕਿ ਥਿਸ ਇਜ਼ ਗ੍ਰਾਸ ਇਨਜਸਟਿਸ ਗ੍ਰਾਸ ਵਾਇਲੇਸ਼ਨ ਆਫ ਹਿਊਮਨ ਰਾਈਟਸ ਤੁਸੀਂ ਤੁਹਾਨੂੰ ਇਹ ਚਾਹੀਦਾ ਵਾ ਕਿ ਤੁਸੀਂ ਇਹਨਾਂ ਨੂੰ ਇਮੀਡੀਏਟਲੀ ਪਹਿਲੇ ਕਦਮ ਵੱਜੋਂ ਇਹਨਾਂ ਨੂੰ ਪੰਜਾਬ ਦੀਆਂ ਜੇਲਾਂ ਵਿੱਚ ਸ਼ਿਫਟ ਕੀਤਾ ਜਾਵੇ ਇਹਨਾਂ ਦਾ ਕੇਸ ਤੁਰੰਤ ਰਿਵਿਊ ਕਰਕੇ ਜਿਹੜੀ ਐਨਐਸਏ ਐਸ ਨੂੰ ਤੋੜਿਆ ਜਾਵੇ ਕੰਗਨਾਰ ਰਣੋਤ ਨੇ ਕਿੰਨੀ ਭੈੜੀ ਸਟੇਟਮੈਂਟ ਦਿੱਤੀ ਆ ਕਿੰਨੀ ਅੱਗ ਲਾਈ ਹਿਮਾਚਲ ਪ੍ਰਦੇਸ਼ ਦੇ ਵਿੱਚ ਕਿੰਨਾ ਸਾਡਾ ਜਿਹੜੇ ਉੱਥੋਂ ਦੇ ਪੰਜਾਬੀ ਟੂਰਿਸਟ ਨੇ ਉਹਨਾਂ ਦਾ ਕਿੰਨਾ ਭਾਰੀ ਨੁਕਸਾਨ ਹੋ ਰਿਹਾ ਉਹਦੇ ਤੇ ਤਾਂ ਕੋਈ ਐਨਐਸਏ ਨਾ ਹਿਮਾਚਲ ਸਰਕਾਰ ਨੇ ਲਈ ਆ ਤੇ ਨਾ ਕੋਈ ਕੇਂਦਰ ਸਰਕਾਰ ਨੇ ਲਈ ਆ ਇਸ ਗੱਲ ਤੋਂ ਭਗਵੰਤ ਨੂੰ ਸਬਕ ਸਿੱਖਣਾ ਚਾਹੀਦਾ ਵਾ ਇਹਨਾਂ ਨੌਜਵਾਨਾਂ ਦੇ ਉੱਤੇ ਐਨਐਸਏ ਲੋਣੀ ਇਹਦਾ ਮਤਲਬ ਕਿ ਨਾ ਸਿਰਫ ਤੁਸੀਂ ਆਪਣੀ ਕੌਮ ਦੇ ਨਾਲ ਗਦਾਰੀ ਕਰ ਰਹੇ ਹੋ ਆਪਣੇ ਸੂਬੇ ਦੇ ਲੋਕਾਂ ਨਾਲ ਗਦਾਰੀ ਕਰ ਰਹੇ ਬਲਕਿ ਤੁਸੀਂ ਇਹ ਆਪਣਾ ਹੋਮ ਡਿਪਾਰਟਮੈਂਟ ਜਿਹੜਾ ਹੈ ਉਹ ਕੰਪਲੀਟ ਸਰੈਂਡਰ ਵੀ ਕਰ ਰਹੇ ਹੋ ਦੋਸਤੋ ਅੱਜ ਮੈਂ ਤੁਹਾਡੇ ਨਾਲ ਚਰਚਾ ਕਰਨਾ ਚਾਹਣਾ ਹਾਂ ਜਿਹੜਾ ਬੜਾ ਅਨਿਆਏ ਹੋ ਰਿਹਾ ਵਾ ਪੰਜਾਬ ਦੇ ਸਿੱਖ ਨੌਜਵਾਨਾਂ ਨਾਲ ਭਾਈ ਅੰਮ੍ਰਿਤਪਾਲ ਸਿੰਘ ਅਤੇ ਦੂਸਰਿਆਂ ਨਾਲ ਜਿਨ੍ਹਾਂ ਨੂੰ ਹਜ਼ਾਰਾਂ ਕਿਲੋਮੀਟਰ ਦੂਰ ਡਿਬਰੂਗੜ੍ਹ ਦੀਆਂ ਅਸਾਮ ਦੀਆਂ ਜ਼ਿਲ੍ਹਿਆਂ ਵਿੱਚ ਪਿਛਲੇ 1 ਸਾਲ ਤੋਂ ਜ਼ਿਆਦਾ ਨਜ਼ਰਬੰਦ ਕੀਤਾ ਹੋਇਆ ਮੈਨੂੰ ਸਮਝ ਨਹੀਂ ਆਉਂਦੀ ਕਿ ਪੰਜਾਬ ਹੋਵੇ ਤੇ ਪੰਜਾਬ ਇੱਕੋ ਇੱਕ ਸਟੇਟ ਹੈ ਜਿੱਥੇ ਇੱਕ ਮਾਈਨੋਰਿਟੀ ਸਿੱਖਾਂ ਦਾ ਬੋਲਬਾਲਾ ਹੈ ਔਰ ਹਮੇਸ਼ਾ ਇੱਥੇ ਪੰਜਾਬ ਦੇ ਵਿੱਚ ਜਿਹੜਾ ਚੀਫ ਮਿਨਿਸਟਰ ਬਣਦਾ ਉਹਦੀ ਪਹਿਲੀ ਤਰਜੀਹ ਇਹ ਹੁੰਦੀ ਆ ਕਿ ਮੈਂ ਆਪਣੀ ਕਮਿਊਨਿਟੀ ਦਾ ਪੰਜਾਬ ਦੇ ਕਿਸਾਨਾਂ ਦਾ ਪੰਜਾਬ ਦੇ ਮੁੱਦਿਆਂ ਤੇ ਪੈਰਵਾਹੀ ਕਰਾਂ ਔਰ ਪੰਜਾਬ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਦੁਖਾਨਤ ਨਾ ਵਾਪਰਨਦਿਆਂ ਪਰੰਤੂ ਭਗਵੰਤ ਮਾਨ ਤੇ ਮੈਨੂੰ ਬਹੁਤ ਰੰਜ ਬੜਾ ਅਫਸੋਸ ਔਰ ਬਹੁਤ ਭਾਰੀ ਇੱਕ ਗਿਲਾ ਹੈ ਕਿ ਤੂੰ ਪੰਜਾਬ ਦਾ ਰਹਿਣ ਵਾਲਾ ਹੋ ਕੇ ਇੱਕ ਪੰਜਾਬ ਦੀ ਇਨਕਲਾਬੀ ਪੱਗ ਬਨ ਕੇ ਪਿੱਛੇ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਟੰਗ ਕੇ ਕਰ ਕੀ ਰਹੇ ਹੋਂ ਤੁਸੀਂ ਦਿੱਲੀ ਦੇ ਕਹਿਣ ਦੇ ਉੱਤੇ ਪਹਿਲਾਂ ਭਾਈ ਅਮਰਿਤਪਾਲ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਕਲਸੀ اور ਹੋਰ ਨਾ ਨੌਜਵਾਨਾਂ ਤੇ ਐਨਐਸਐਲਾਈ ਜੋ ਕਿ ਸਰਾਸਰ ਗਲਤ ਸੀ ਅਗਰ ਪੰਜਾਬ ਦੇ ਵਿੱਚ ਉਹਨਾਂ ਨੇ ਕੋਈ ਵੀ ਗੱਲ ਕਾਨੂੰਨ ਤੋੜਿਆ ਸੀ ਤਾਂ ਸਾਡੇ ਕੋਲ ਪੁਲਿਸ ਹੈ ਸਾਡੇ ਕੋਲ ਜੁਡੀਸ਼ੀਅਲ ਕੋਰਟਸ ਨੇ ਸਾਡੇ ਕੋਲ ਜੇਲ੍ਹਾਂ ਨੇ ਤੁਸੀਂ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਟ੍ਰਾਇਲ ਕਰੋ ਉਸ ਨੂੰ ਬਣਦੀਆਂ ਧਾਰਾਵਾਂ ਲਾਓ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਰੱਖੋ ਤਾਂ ਕਿ ਉਹਨਾਂ ਦੇ ਮਾਪਿਓ ਉਹਨਾਂ ਦੇ ਪੇਰੈਂਟਸ ਜਿਹੜੇ ਮਿਲ ਸਕਣ ਔਰ ਟਾਡਾਂ ਤੇ ਯੁਵਾਪਾ ਤੇ ਐਨਐਸਏ ਇਹ ਤਾਂ ਅੱਜ ਦੇ ਵਿਸ਼ਵ ਦੇ ਵਿੱਚ ਕੋਈ ਦੁਨੀਆ ਦਾ ਕੋਈ ਦੇਸ਼ ਲਾਉਣ ਨੂੰ ਤਿਆਰ ਨਹੀਂਗਾ ਇਹ ਹਿਊਮਨ ਰਾਈਟਸ ਤੇ ਬਹੁਤ ਕੋਰ ਉਲੰਘਣਾ ਮੰਨੀ ਗਈ ਆ ਪਰ ਪੰਜਾਬ ਦੇ ਮੁੱਖ ਮੰਤਰੀ ਨੇ ਨਾ ਸਿਰਫ ਐਨਐਸਏ ਲਾਈ ਪਿਛਲੇ ਸਾਲ ਔਰ ਬਹੁਤ ਡਰਾਮਾ ਰਚਾ 6-7 ਜ਼ਿਲ੍ਹਿਆਂ ਦੀ ਪੁਲਿਸ ਐਡਾ ਮਗਰ ਚਾੜੀ ਜਿਵੇਂ ਕਿ ਪਤਾ ਨਹੀਂ ਕੌਣ ਕੀ ਕਰ ਗਿਆ ਵਾ ਹਾਲਾਂਕਿ ਭਾਈ ਅਮਰਿਤਪਾਲ ਸਿੰਘ ਦਾ ਜਿਹੜੀ ਕਾਰਗੁਜ਼ਾਰੀ ਆ ਜਿੰਨੇ ਮੋٹے ਤੌਰ ਤੇ ਇੱਕ ਤਾਂ ਉਹ ਅਮਰਤ ਦਾ ਪ੍ਰਚਾਰ ਕਰ ਰਿਹਾ ਸੀਗਾ ਸਿੱਖੀ ਦਾ ਪ੍ਰਚਾਰ ਕਰ ਰਿਹਾ ਸੀਗਾ ਦੂਸਰਾ ਉਹ ਨਸ਼ੇ ਦੇ ਖਿਲਾਫ ਲੜਾਈ ਲੜ ਰਿਹਾ ਸੀਗਾ ਆ ਕੱਲ ਪਰਸੋਂ ਦਾ ਤੁਸੀਂ ਦੇਖ ਰਹੇ ਹੋ ਕਿ ਕੱਲੇ ਮੋਗੇ ਜ਼ਿਲ੍ਹੇ ਦੇ ਚਾ ਥੋੜੇ ਜਿਹੇ ਇਲਾਕੇ ਵਿੱਚ 14-15 ਨਸ਼ੇ ਦੇ ਨਾਲ ਮੌਤਾਂ ਹੋ ਗਈਆਂ ਤਾਂ ਪੰਜਾਬ ਸਰਕਾਰ ਤਾਂ ਨਸ਼ਾ ਕੰਟਰੋਲ ਕਰਨੀ ਪਾਰੀ ਤਾਂ ਇੱਕ ਆਦਮੀ ਪ੍ਰਚਾਰਕ ਦੇ ਤੌਰ ਤੇ ਜੇ ਕੋਈ ਕੰਮ ਕਰਦਾ ਸੀਗਾ ਤੁਸੀਂ ਉਹਨੂੰ ਫੜ ਕੇ ਐਨਐਸਏ ਲਾ ਕੇ ਅੰਦਰ ਦੇ ਦਿੱਤਾ ਵਾ ਔਰ ਇੱਥੇ ਹੀ ਬਸ ਨਹੀਂ ਇਹ ਇੱਕ ਲੋਕਾਂ ਦੇ ਫਤਵੇ ਦਾ ਵੀ ਤੁਸੀਂ ਅਪਮਾਨ ਕਰ ਰਹੇ ਹੋ ਜਿਸ ਢੰਗ ਦੇ ਨਾਲ ਹੁਣ ਰੀਸੈਂਟਲੀ ਲੋਕ ਸਭਾ ਦੇ ਵਿੱਚ ਭਾਈ ਅਮਰਿਤਪਾਲ ਸਿੰਘ ਨੂੰ 2 ਲੱਖ ਤੋਂ ਜ਼ਿਆਦਾ ਵੋਟਾਂ ਨੇ ਖਡੂਰ ਸਾਹਿਬ ਵੋਟਰਸ ਨੇ ਜਿਤਾ ਕੇ ਭੇਜਿਆ ਪਾਰਲੀਮੈਂਟ ਵਿੱਚ ਇਹਦਾ ਮਤਲਬ ਇਹ ਆ ਕਿ ਅਸੀਂ ਸਹਿਮਤ ਨਹੀਂ ਜੋ ਪੰਜਾਬ ਸਰਕਾਰ ਨੇ ਉਹਦੇ ਤੇ ਐਨਐਸਐ ਲਾਈ ਆ ਅਸੀਂ ਉਸ ਦਾ ਵਿਰੋਧ ਕਰਦੇ ਹਾਂ ਅਸੀਂ ਭਾਈ ਅਮਰਿਤ ਸਿੰਘ ਅਮਰਿਤਪਾਲ ਸਿੰਘ ਦੇ ਹਾਮੀਆਂ ਜੋ ਉਹ ਨਸ਼ੇ ਦੇ ਖਿਲਾਫ ਪ੍ਰਚਾਰ ਕਰ ਰਿਆ ਸੀ ਜਾਂ ਸਿੱਖੀ ਦਾ ਪ੍ਰਚਾਰ ਕਰ ਰਿਹਾ ਸੀ ਉਹਨਾਂ ਨੇ ਉਹਦੇ ਤੇ ਬੋਹਰ ਲਾਈ ਆ ਪਰ ਤੁਸੀਂ 3-4 ਲੱਖ ਵੋਟਰਾਂ ਦਾ અપਮਾਨ ਕਰਕੇ ਆਪਣੀ ਹੈਂਕੜ ਵਿੱਚ ਦਿੱਲੀ ਦੇ ਕਹਿਣ ਤੇ ਦਿੱਲੀ ਦੀ ਕੇਂਦਰ ਸਰਕਾਰ ਦੇ ਕਹਿਣ ਤੇ ਉਥੋਂ ਦੇ ਹੋਮ ਡਿਪਾਰਟਮੈਂਟ ਦੇ ਕਹਿਣ ਤੇ ਤੁਸੀਂ ਜੋ ਹੈ ਉਹਨਾਂ ਨੂੰ ਇੱਕ ਵਾਰ ਫਿਰ ਉਹਨਾਂ ਦੀ ਮਿਆਦ ਜਿਹੜੀ ਆ ਸਾਰੇ ਐਨਐਸਏ ਦੇ ਜਿਹੜੇ ਡਿਟੈਂਸ਼ਨ ਆਰਡਰਸ ਨੇ ਉਹਨਾਂ ਦੀ ਵਧਾ ਕੇ ਕੋਈ ਅਖਬਾਰਾਂ ਨੇ ਲਿਖਿਆ ਵਾ ਕਿ ਤਿੰਨ ਮਹੀਨੇ ਵਧਾਈ ਆ ਇਹ ਵੀ ਨਹੀਂ ਪਤਾ ਲੱਗਣ ਦੇ ਰਹੇ ਤੁਸੀਂ ਕਿ ਤਿੰਨ ਮਹੀਨੇ ਵਧਾਈ ਆ ਕਿ ਸਾਲ ਵਧਾਈ ਆ ਕੁਝ ਅਖਬਾਰਾਂ ਲਿਖ ਰੀਆਂ ਨੇ ਕਿ ਤੁਸੀਂ ਸਾਲ ਇੱਕ ਵਧਾਈ ਆ ਔਰ ਅਗਰ ਇਸ ਤਰ੍ਹਾਂ ਨਾਲ ਤੁਸੀਂ ਇੱਕ ਸਾਲ ਵਧਾਈ ਆ ਤਾਂ ਇਹ ਮੈਂ ਸਮਝਦਾ ਕਿ ਥਿਸ ਇਜ਼ ਗ੍ਰੋਸ ਇਨਜਸਟਿਸ ਗ੍ਰੋਸ ਵਾਇਲੇਸ਼ਨ ਆਫ ਹਿਊਮਨ ਰਾਈਟਸ ਤੁਸੀਂ ਤੁਹਾਨੂੰ ਇਹ ਚਾਹੀਦਾ ਵਾ ਕਿ ਤੁਸੀਂ ਇਹਨਾਂ ਨੂੰ ਇਮੀਡੀਏਟਲੀ ਪਹਿਲੇ ਕਦਮ ਵੱਚੋ ਇਹਨਾਂ ਨੂੰ ਪੰਜਾਬ ਦੀਆਂ ਜੇਲਾਂ ਵਿੱਚ ਸ਼ਿਫਟ ਕੀਤਾ ਜਾਵੇ ਔਰ ਇਹਨਾਂ ਦਾ ਕੇਸ ਤੁਰੰਤ ਰਿਵਿਊ ਕਰਕੇ ਜਿਹੜੀ ਐਨਐਸਏ ਐਸ ਨੂੰ ਤੋੜਿਆ ਜਾਵੇ ਅਗਰ ਉਹਨਾਂ ਨੇ ਕਿਸੇ ਤਰ੍ਹਾਂ ਦਾ ਵੀ ਕੋਈ ਆਫੈਂਸ ਕੀਤਾ ਆਈਪੀਸੀ ਦੇ ਧਾਰਾ ਦੇ ਤਹਿਤ ਤੁਹਾਡੇ ਕੋਲ ਸੈਕਸ਼ਨਸ ਅਵੇਲੇਬਲ ਨੇ ਤੁਸੀਂ ਚਾਹੇ 452 ਲਾਓ ਚਾਹੇ 307 ਲਾਓ ਚਾਹੇ ਤੁਸੀਂ ਕੋਈ ਹੋਰ ਸੈਕਸ਼ਨ ਲਾ ਕੇ ਉਸ ਨੂੰ ਪੰਜਾਬ ਦੇ ਵਿੱਚ ਟ੍ਰਾਇਲ ਕਰਕੇ ਪੰਜਾਬ ਦੀ ਜੇਲ੍ਹ ਵਿੱਚ ਰੱਖਿਆ ਜਾਵੇ ਅਵਲ ਤਾਂ ਕੋਈ ਬਹੁਤ ਜ਼ਿਆਦਾ ਵਾਇਲੈਂਸ ਹੋਇਆ ਨਹੀਂ ਸੀਗਾ ਔਰ ਬਿਨਾਂ ਕਿਸੇ ਵਾਇਲੈਂਸ ਤੋਂ ਬਿਨਾਂ ਕਿਸੇ ਭੰਨ ਤੋੜ ਤੋਂ ਕਿ ਸੇ ਜਾਨੀ ਮਾਲੀ ਨੁਕਸਾਨ ਤੋਂ ਕਿਸੇ ਨੂੰ ਇੰਨੀ ਹਜ਼ਾਰਾਂ ਕਿਲੋਮੀਟਰ ਦੂਰ ਰੱਖਣਾ ਬਹੁਤ ਮਾੜੀ ਗੱਲ ਇਹਦੇ ਮੁਕਾਬਲੇ ਤੇ ਕੰਗਨਾਰ ਨੌਤ ਨੇ ਕਿੰਨੀ ਭੈੜੀ ਸਟੇਟਮੈਂਟ ਦਿੱਤੀ ਆ ਕਿੰਨੀ ਅੱਗ ਲਾਈ ਹਿਮਾਚਲ ਪ੍ਰਦੇਸ਼ ਦੇ ਵਿੱਚ ਕਿੰਨਾ ਸਾਡਾ ਜਿਹੜੇ ਉੱਥੋਂ ਦੇ ਪੰਜਾਬੀ ਟੂਰਿਸਟ ਨੇ ਉਹਨਾਂ ਦਾ ਕਿੰਨਾ ਭਾਰੀ ਨੁਕਸਾਨ ਹੋ ਰਿਹਾ ਉਹਦੇ ਤੇ ਤਾਂ ਕੋਈ ਐਨਐਸਏ ਨਾ ਹਿਮਾਚਲ ਸਰਕਾਰ ਨੇ ਲਾਈ ਆ ਤੇ ਨਾ ਕੋਈ ਕੇਂਦਰ ਸਰਕਾਰ ਨੇ ਲਾਈ ਆ ਇਸੇ ਗੱਲ ਤੋਂ ਭਗਵੰਤ ਨੂੰ ਸਬਕ ਸਿੱਖਣਾ ਚਾਹੀਦਾ ਵਾ ਔਰ ਉਹਨੇ ਕੀ ਕਿਹਾ ਸੀਗਾ ਬੱਜਿਆ ਤਾਂ ਉਹਦੇ ਥੱਪੜ ਸੀਗਾ ਔਰ ਥੱਪੜੇ ਅਸਲੀ ਵੱਜਿਆ ਕਿਉਂਕਿ ਉਹ ਕਿਸਾਨਾਂ ਦਾ ਅਪਮਾਨ ਕਰਦੀ ਸੀ ਉਹਨਾਂ ਦੀ ਔਰਤਾਂ ਨੂੰ ਟੱਕੇ ਟੱਕੇ ਦੀਆਂ ਔਰਤਾਂ ਕਹਿੰਦੀ ਸੀ ਔਰ ਉਹਦੇ ਜਦੋਂ ਥੱਪੜ ਵੱਜਾ ਤੇ ਉਹਨੇ ਸਿੱਧੀ ਗੱਲ ਪੰਜਾਬ ਦੇ ਵਿੱਚ ਉਗਰਵਾਦ ਤੇ ਅਤੰਕਵਾਦ ਨਾਲ ਕਨੈਕਟ ਕਰਦੀ ਮਤਲਬ ਕਿ ਹਿਮਾਚਲ ਪ੍ਰਦੇਸ਼ ਦੇ ਲੋਕਾਂ ਨੂੰ ਪੜਕਾਇਆ ਔਰ ਉਸ ਪੜਕਾਓ ਦੇ ਵਿੱਚ ਆਣ ਕੇ ਤੁਸੀਂ ਦੇਖਿਆ ਕਿ ਹਿਮਾਚਲ ਵਿੱਚ ਬਹੁਤ ਬੁਰੀ ਤਰ੍ਹਾਂ ਨਾਲ ਸਾਡੇ ਪੰਜਾਬੀਆਂ ਦੇ ਨਾਲ ਉੱਥੇ ਵਿਵਹਾਰ ਹਿਮਾਚਲ ਵਿੱਚ ਕੀਤਾ ਗਿਆ ਪਰ ਉਹਦੇ ਤੇ ਤਾਂ ਕੋਈ ਐਨਐਸਏ ਨਹੀਂ ਹੈ ਔਰ ਇੱਥੇ ਬਸ ਨਹੀਂ ਅੱਜ ਦੇਸ਼ ਦੇ ਵਿੱਚ ਬਹੁਤ ਸਾਰੇ ਲੋਕ ਇਦਾਂ ਦੇ ਨੇ ਬੜੇ ਜ਼ਿੰਮੇਵਾਰ ਵਿਅਕਤੀ ਨੇ ਕਈ ਸੁਨੇ ਹੋਏ ਲੋਕ ਨੇ ਕੋਈ ਆਰਐਸਐਸ ਦੇ ਵੱਡੇ ਲੀਡਰਸ ਨੇ ਉਹ ਤਾਂ ਸ਼੍ਰੀਆਮ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਨੇ ਉਹਨਾਂ ਤੇ ਵੀ ਕੋਈ ਐਨਐਸਐ ਨਹੀਂ ਲੱਗਦੀ ਤਾਂ ਕੇਵਲ ਚੁਣ ਕੇ ਪੰਜਾਬ ਦੇ ਵਿੱਚੋਂ ਇਹਨਾਂ ਨੌਜਵਾਨਾਂ ਦੇ ਉੱਤੇ ਐਨਐਸਐ ਲਾਉਣੀ ਇਹਦਾ ਮਤਲਬ ਕਿ ਨਾ ਸਿਰਫ ਤੁਸੀਂ ਆਪਣੀ ਕੌਮ ਦੇ ਨਾਲ ਗਦਾਰੀ ਕਰ ਰਹੇ ਹੋ ਆਪਣੇ ਸੂਬੇ ਦੇ ਲੋਕਾਂ ਨਾਲ ਗਦਾਰੀ ਕਰ ਰਹੇ ਬਲਕਿ ਤੁਸੀਂ ਇਹ ਆਪਣਾ ਹੋਮ ਡਿਪਾਰਟਮੈਂਟ ਜਿਹੜਾ ਹੈ ਉਹ ਕੰਪਲੀਟ ਸਰੈਂਡਰ ਵੀ ਕਰ ਰਹੇ ਹੋ ਅ ਕੇਂਦਰ ਸਰਕਾਰ ਦੇ ਹਵਾਲੇ ਕਿ ਅਸੀਂ ਤਾਂ ਇਦਾਂ ਹੀ ਅਸੀਂ ਜੋ ਤੁਸੀਂ ਕਹੋਗੇ ਅਸੀਂ ਤੁਹਾਡੇ ਆਖੇ ਜਿਸ ਨੂੰ ਮਰਜ਼ੀ ਫੜ ਕੇ ਅੰਦਰ ਦੇਵਾਂਗੇ ਔਰ ਵੈਸੇ ਵੀ ਪੰਜਾਬ ਦੇ ਵਿੱਚ ਬਹੁਤ ਖਤਰਨਾਕ ਝੂਠੇ ਪਰਚਾ ਦਾ ਦੌਰ ਚਲਾਇਆ ਭਗਵੰਤ ਮਾਨ ਨੇ ਔਰ ਉੱਥੇ ਕੇਜਰੀਵਾਲ ਤੇ ਭਗਵੰਤ ਮੋਦੀ ਨੂੰ ਕੋਸਦੇ ਨੇ ਕਿ ਈਡੀ ਔਰ ਸੀਬੀਆਈ ਦਾ ਦੁਰਉਪਯੋਗ ਹੋ ਰਿਹਾ ਤੇ ਉਹਦੋਂ ਵੱਧ ਤੁਸੀਂ ਪੰਜਾਬ ਦੇ ਵਿੱਚ ਆਪਣੇ ਆਪੋਨੈਂਟਸ ਨੇ ਜਿਹੜੇ ਚਾਹੇ ਉਹ ਕੋਈ ਸਿਆਸੀ ਵਿਰੋਧੀ ਨੇ ਚਾਹੇ ਉਹ ਕੋਈ ਐਕਟੀਵਿਸਟ ਨੇ ਚਾਹੇ ਉਹ ਝੂਟਾ ਹੈ ਚਾਹੇ ਉਹ ਪਾਨਾ ਸਿੱਧੂ ਹੈ ਚਾਹੇ ਉਹ ਲੱਖਾ ਸਦਾਣਾ ਹੈ ਚਾਹੇ ਕਾਂਗਰਸ ਦੇ ਦਰਜਨਾ ਲੀਡਰਾਂ ਦੇ ਉੱਤੇ ਤੁਸੀਂ ਇਦਾਂ ਦੇ ਪਰਚੇ ਦਰਜ ਕੀਤੇ ਜਿਹੜੇ ਕਿ ਸਾਫ਼ ਨਜ਼ਰ ਆਉਂਦਾ ਕਿ ਬਦਲਾਖੋਰੀ ਔਰ ਪੋਲਿਟੀਕਲ ਵੈਂਡੇਟਾ ਦਾ ਪੁਲਿਸ ਇਸ ਕਰਕੇ ਨਹੀਂ ਹੈ ਪੁਲਿਸ ਨਸ਼ੇ ਨੂੰ ਕੰਟਰੋਲ ਕਰਨ ਵਾਸਤੇ ਹੋਣੀ ਚਾਹੀਦੀ ਹੈ ਪੁਲਿਸ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਹੋਣੀ ਚਾਹੀਦੀ ਹੈ ਇੰਨੀਆਂ ਸੂਬੇ ਵਿੱਚ ਚੋਰੀਆਂ ਔਰ ਇਸ ਤਰ੍ਹਾਂ ਦੇ ਹਰਕਤਾਂ ਹੋ ਰੀਆਂ ਨੇ ਕਿ ਹਰ ਨਾਗਰਿਕ ਹਰ ਔਰਤ ਬੜੀ ਅਨਸੇਫ ਮਹਿਸੂਸ ਕਰਦੀ ਉੱਥੇ ਤਾਂ ਪੰਜਾਬ ਪੁਲਿਸ ਇਸਤੇਮਾਲ ਨਹੀਂ ਕੀਤੀ ਜਾ ਰਹੀ ਪਰੰਤੂ ਇਦਾਂ ਦੇ ਕਾਲੇ ਕਾਨੂੰਨ ਥੋਪ ਕੇ ਸਾਡੇ ਨੌਜਵਾਨਾਂ ਨੂੰ ਦੂਰ ਰੱਖਣਾ ਇਹ ਬਹੁਤ ਮਾੜੀ ਗੱਲ ਔਰ ਅਖੀਰ ਚ ਮੈਂ ਕਹਿਣਾ ਚਾਹਣਾ ਕਿ ਭਗਵੰਤ ਜੀ ਨੂੰ ਕਿ ਆ ਜਿਹੜਾ ਪਖੰਡ ਚਲਾਇਆ ਵਾ ਸ਼ਹੀਦ ਭਗਤ ਸਿੰਘ ਦੀ ਫੋਟੋ ਔਰ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਇਹਨੂੰ ਕਿਰਪਾ ਕਰਕੇ ਲਾ ਦਿਓ ਕਿਉਂਕਿ ਜੇ ਸ਼ਹੀਦ ਭਗਤ ਸਿੰਘ ਜਿੰਦਾ ਹੁੰਦਾ ਜਿਹੜਾ ਆਪ ਬਾਗੀ ਸੀ ਜਿਹੜਾ ਉਸ ਵਕਤ ਦੇ ਅੰਗਰੇਜ਼ ਸਾਮਰਾਜ ਦੇ ਖਿਲਾਫ ਲੜਦਾ ਸੀ ਕਿ ਉਹ ਅੱਜ ਐਨਐਸਸੀ ਦਾ ਮੁਦੇਈ ਹੁੰਦਾ ਕਿ ਉਸਨੇ ਪੰਜਾਬ ਦੇ ਨੌਜਵਾਨਾਂ ਤੇ ਐਨਐਸਸੀ ਲਾ ਕੇ ਤੇ ਡਿਬਰੂਗੜ੍ਹ ਸਾਮੀਆਂ ਜ਼ਿਲ੍ਹਿਆਂ ਵਿੱਚ ਉਹਨਾਂ ਨੂੰ ਭੇਜਣਾ ਸੀਗਾ ਇਹ ਮੇਰਾ ਸਵਾਲ ਹੈ ਤੇ ਜੇ ਬਾਬਾ ਸਾਹਿਬ ਉਮੇਦਕਰ ਜੀਂਦੇ ਹੁੰਦੇ ਜਿਹੜੇ ਕਿ ਬਹੁਤ ਡੈਮੋਕ੍ਰੇਟ ਸੀਗੇ ਜਿਨ੍ਹਾਂ ਨੇ ਸੰਵਿਧਾਨ ਘੜਿਆ ਜੇ ਉਹ ਅਗਰ ਜੀਂਦੇ ਹੁੰਦੇ ਤਾਂ ਉਹ ਟਾਡਾ ਤੇ ਯੁਆਪਾ ਤੇ ਐਨਐਸਸੀ ਵਰਗੇ ਕਾਲੇ ਕਾਨੂੰਨ ਲਾਉਂਦੇ ਆਪਣੇ ਲੋਕਾਂ ਦੇ ਉੱਤੇ ਪੰਜਾਬ ਦੇ بس اس گل ਦਾ ਮੈਨੂੰ ਜਵਾਬ ਚਾਹੀਦਾ ਵਾ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਕਿ ਇਦਾਂ ਦੀ ਸਰਕਾਰ ਤੋਂ ਬਚੋ ਇਹ ਆਪਣੇ ਨਹੀਂ ਗਏ ਇਹ ਕੰਪਲੀਟਲੀ ਇਹਨਾਂ ਦਾ ਦਿੱਲੀੋਂ ਸਰੈਂਡਰ ਆ ਔਰ ਜਿੰਨੀਆਂ ਨਿਯੁਕਤੀਆਂ ਜੋ ਕੁਝ ਪਿਛਲੇ ਨੌਕਰੀਆਂ ਗਈਆਂ ਸਭ ਗੈਰ ਪੰਜਾਬੀਆਂ ਨੂੰ ਦੇ ਕੇ ਇਹਨਾਂ ਨੇ ਪੰਜਾਬ ਦਾ ਬਹੁਤ ਨੁਕਸਾਨ ਕੀਤਾ ਵਾ ਔਰ ਕੇਵਲ ਛੁਟਕਲੇ ਕਿਕਲੀਆਂ ਤੇ ਹਾਸੋਹਿਣੀਆਂ ਗੱਲਾਂ ਅੱਜ ਤੁਸੀਂ ਦੇਖੋ ਮੈਂ ਨਸ਼ੇ ਤੇ ਫਿਰ ਦੁਬਾਰਾ ਆਉਣਾ ਬੜਾ ਸੀਰੀਅਸ ਇਸ਼ੂ ਆ ਔਰ ਅੱਜ 2 ਸਾਲ ਤੋਂ ਉੱਤੇ ਟਾਈਮ ਹੋ ਗਿਆ ਲੇਕਿਨ ਕਿਤੇ ਵੀ ਡਰੱਗਸ ਕੰਟਰੋਲ ਕਰਨ ਦਾ ਨਾਮ ਨਹੀਂ ਲੈ ਰਿਆ ਔਰ ਡਰੱਗਸ ਕੋਈ ਐਵੇਂ ਛੋਟੀ ਮੋਟੀ ਸਮੱਸਿਆ ਨਹੀਂ ਗਈ ਇਹ ਪੰਜਾਬ ਦੀ ਗਿਰਦੀ ਹੋਈ ਆਰਥਿਕ ਇਕਨੋਮੀ ਦੇ ਨਾਲ ਕਨੈਕਟਡ ਹੈ ਇਹ ਜਿਹੜੀ ਖੇਤੀ ਸਾਡੀ ਢਹਿ ਢੇਰੀ ਹੋ ਰਹੀ ਹੈ ਉਸ ਤੇ ਨਾਲ ਕਨੈਕਟਡ ਆ ਇਸ ਕਰਕੇ ਬੜੇ ਡੂੰਘਿਆ ਜੜਾ ਨੇ ਔਰ ਇਹਨੂੰ ਇਸ ਇਹਨੂੰ ਇਹਨੂੰ ਡਰੱਗਸ ਨੂੰ ਖਤਮ ਕਰਨ ਵਾਸਤੇ ਬਹੁਤ ਸੰਜੀਦਾ ਲੰਬੇ ਸਮੇਂ ਦੀ ਅਪਰੋਚ ਚਾਹੀਦੀ ਇਕੱਲੇ ਐਨਡੀਪੀਐਸ ਦੇ ਪਰਚੇ ਦਰਜ ਕਰਕੇ ਲੋਕਾਂ ਨੂੰ ਜੇਲ੍ਹਾਂ ਚੋਂ ਛੁਟਕੇ ਮੈਨੂੰ ਸਮਝਦਾ ਕਿ ਡਰਗ ਕੰਟਰੋਲ ਨਹੀਂ ਹੋ ਸਕਦਾ ਪਰ ਫਿਰ ਮੈਂ ਦੁਬਾਰਾ ਅੱਜ ਕਹੂੰਗਾ ਮੇਰੀ ਮੰਗ ਹੈ ਕਿ ਜਿਹੜੀ ਐਨਐਸਏ ਦਾ ਵਾਅਦਾ ਕੀਤਾ ਗਿਆ ਉਹ ਖਤਮ ਕੀਤਾ ਜਾਵੇ ਐਨਐਸਏ ਤੋੜ ਕੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਜਿੰਨੇ ਸਾਥੀ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ ਤਾਂ ਕਿ ਉਹ ਪਾਰਲੀਮੈਂਟ ਵਿੱਚ ਜਾ ਕੇ ਆਪਣੀ ਸੋਚ ਉੱਕ ਸਕਣ ਅਗਰ ਤੁਹਾਨੂੰ ਮੇਰੀ ਗੱਲਾਂ ਅੱਛੀਆਂ ਠੀਕ ਲੱਗੀਆਂ ਤਾਂ ਕਿਰਪਾ ਕਰਕੇ ਵੱਧ ਤੋਂ ਵੱਧ ਇਹਨਾਂ ਨੂੰ ਆਪਣੇ ਸਰਕਲਸ ਦੇ ਵਿੱਚ ਸ਼ੇਅਰ ਕਰਨਾ ਤੁਹਾਡਾ ਸਾਰਿਆਂ ਦਾ ਜੋੜਨ ਵਾਸਤੇ ਬਹੁਤ-ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ